ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਵੀਰਾਂ ਕੋਲੇ ਜਿਹੜੇ ਅਸੀਂ ਤੁਹਾਨੂੰ ਜਾਨਵਰ ਦਿਖਾਉਣ ਜਾ ਰਹੇ ਹਾਂ, ਬੜੇ ਸ਼ੌਕੀਨੀ ਦੇ ਨਾਲ ਵੀਰਾਂ ਨੇ ਪਾਲੇ ਹੋਏ ਨੇ। ਥੱਲੇ ਕੱਚਾ ਥਾਂ ਹੋਣ ਕਰਕੇ ਥੋੜੀ ਜੀ ਮਤਲਬ ਮੈਲ ਆਈ ਹੋਈ ਹੈਗੀ। ਬਹੁਤ ਹੀ ਵਧੀਆ ਇੱਕ ਨੰਬਰ ਕੁਆਲਿਟੀ ਦੇ ਜਾਨਵਰ ਨੇ, ਛੋਟੀ ਏਜ ਦੇ ਸਾਰੇ ਜਾਨਵਰ ਵੀਰ ਹੋਰੀ ਲੈ ਕੇ ਆਏ ਨੇ। ਇਹਨਾਂ ਕੋਲੇ ਬਛੇਰੇ ਵੀ ਨੇ, ਬਛੇਰੀਆਂ ਵੀ ਨੇ, ਅਲੱਗ-ਅਲੱਗ ਬਲੱਡ ਲਾਈਨ ਦੇ ਜਾਨਵਰ ਵੀਰਾਂ ਕੋਲੇ ਮੌਜੂਦ ਨੇ। ਅਸੀਂ ਹੁਣ ਵੀਰਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਸਾਰਿਆਂ ਨਾਲੋਂ ਪਹਿਲਾਂ ਸਾਨੂੰ ਇਹ ਜਾਨਵਰ ਬਾਰੇ ਦੱਸੋ ਵੀ ਇਹ ਬਛੇਰਾ ਹੈ, ਬਛੇਰੀ ਹੈ, ਕਿਹੜੀ ਬਲੱਡ ਲਾਈਨ ਦੇ ਵਿੱਚੋਂ ਹੈ ਇਹ?
ਇਹ ਬਾਈ ਜੀ ਵਛੇਰਾ, ਇਹ ਚਾਰਾਂ ਕੁ ਮਹੀਨਿਆਂ ਦਾ ਵਛੇਰਾ, ਨੁਕਰਾ ਨੁਕਰਾ ਕਹਿੰਦੇ ਇਹਨੂੰ।
ਠੀਕ ਹੈ ਜੀ।
ਤੇ ਗੁੜਿਆਂ ਵਾਲਾ ਘੋੜਾ ਵੱਡਾ ਤੇ ਬਹੁਤ ਗੁੜਾ ਗੁੜਿਆਂ ਦਾ ਗੁੜੇ ਬਣਦਾ ਘੋੜਾ ਰਾਜੂ, ਤੇ ਉਹਦਾ ਉਹਦਾ ਵਛੇਰਾ ਹੈ, ਬਹੁਤ ਚੰਗਾ ਵਛੇਰਾ, ਜਾਣੀ ਕਿ ਇਹ ਹੁਣ ਵਿਕ ਗਿਆ ਵੈਸੇ, ਆਪਣੇ ਕੋਲੋਂ ਲੈ ਗਏ ਆ।
ਕਿੱਥੋਂ ਦਾ ਵੀਰੇ? ਹਾਂਜੀ।
ਤੇ ਜਿਹੜਾ ਆਹ ਹੈਗਾ, ਇਹ ਹੈਗਾ ਜੀ ਰਾਜਵੀਰ ਭਾਗਸਰ ਵਾਲਾ ਘੋੜਾ।
ਜਿਹੜਾ ਇਹ ਦੂਸਰਾ ਅਸੀਂ ਜਾਨਵਰ ਦੇਖ ਰਹੇ ਹਾਂ, ਰਾਜਵੀਰ ਭਾਗਸਰ ਵਾਲੇ ਦਾ ਬੱਚਾ ਹੈ ਇਹ।
ਰਾਜਵੀਰ ਘੋੜਾ ਭਾਗਸਰ ਦਾ, ਉਹਦੀ ਹਾਈਟ ਹੈਗੀ ਹੈ ਜੀ ਛਿਆਹਠ ਸਤਾਹਠ ਇੰਚ, ਘੱਟੋ ਘੱਟ ਛਿਆਹਠ ਸਤਾਹਠ ਇੰਚ ਦਾ ਉਹਦਾ ਘੋੜਾ ਉਹ।
ਠੀਕ ਹੈ ਜੀ।
ਤੇ ਉਹਦਾ ਬੱਚਾ ਇਹ ਇਹ ਪੰਜਾਂ ਕੁ ਮਹੀਨਿਆਂ ਦਾ ਬੱਚਾ, ਇਹ ਪੰਜਾਂ ਕੁ ਮਹੀਨਿਆਂ ਦਾ ਬੱਚਾ।
ਇਹ ਕਿੰਨੀ ਹੁਣ ਏਜ ਦਾ ਹੋ ਚੁੱਕਿਆ ਵੀਰੇ? ਅੱਛਾ ਜੀ।
ਹੂੰ ਤੇ ਇਹ ਸਾਡੇ ਘਰ ਹੀ ਜੰਮਿਆ ਬੱਚਾ ਹੀ ਆ। ਤੇ ਆਹ ਹੈਗੀ, ਹਾਂਜੀ, ਇਹ ਦੋਨੋਂ ਘਰ ਦੇ ਹੀ ਆ।
ਦੋਨੋਂ?
ਤੇ ਆਹ ਹੈਗੀ ਵਛੇਰੀ ਇਹ, ਹਾਂਜੀ, ਇਹ ਵਛੇਰੀ ਹੈ, ਇਹ ਸੱਤਾਂ ਕੁ ਮਹੀਨਿਆਂ ਦੀ ਵਛੇਰੀ ਆ।
ਅੱਛਾ ਜੀ, ਇਹ ਬਛੇਰੀ ਹੈ ਆਪਣੀ। ਓਕੇ।
ਇਹ ਸੱਗੂ ਘੋੜਾ ਜੀ ਇੱਕ ਆਪਣਾ ਰਾਏਕੋਟ ਕੋਲੇ ਆ, ਸੱਗੂ ਸੱਗੂ ਘੋੜਾ, ਸੱਗੂ ਘੋੜਾ ਰਾਏਕੋਟ ਪਿੰਡ ਕੋਲੇ ਪਿੰਡ, ਉਹਦੀ ਇਹ ਬੱਚੀ ਆ।
ਰਾਏਕੋਟ ਕੋਲੇ ਉਹਦੀ ਇਹ ਬੱਚੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ।
ਇਹਦੀ ਉਮਰ ਹੈਗੀ ਆ ਸੱਤ ਕੁ ਮਹੀਨੇ।
ਇਹਦਾ ਕੀ ਰੇਟ ਕਰਦੇ ਹੋ ਵੀਰੇ ਤੁਸੀਂ?
ਇਹਦਾ ਆਪਾਂ ਸਵਾ ਲੱਖ ਹੈ ਜੀ।
ਕਿੰਨੀ ਹਾਈਟ ਆ ਵੀਰੇ ਇਹਦੀ?
ਇਹਦੀ ਹਾਈਟ ਹੈ, ਬੱਚਿਆਂ ਹਜੇ ਤਾਂ ਛੋਟੀ ਹਾਈਟ ਹੀ ਆ, ਬੱਚਿਆਂ 'ਚ ਹੀ ਆ ਜਾਂਦੀ ਆ, ਯਾਨੀ ਕਿ ਇਹ ਹਜੇ ਚੌਕੜੀ ਆ ਮੂੰਹੋਂ, ਤੇ ਸੱਤ ਕੁ ਮਹੀਨੇ ਦੀ ਉਮਰ ਹੈਗੀ ਆ, ਯਾਨੀ ਕਿ ਵਧੀਆ ਚੰਗੀ ਬੱਚੀ ਆ ਇਹ।
ਅੱਛਾ ਅੱਛਾ, ਠੀਕ ਹੈ ਜੀ।
ਤੇ ਆਹ ਹੈਗੀ ਆ ਜੀ ਵਛੇਰੀ, ਇਹ ਆਪਾਂ ਖਰੀਦੀ ਸੀ ਤੇ ਇਹ ਲਈ ਸੀ ਆਪਾਂ ਬਾਜੇਖਾਨੇ ਤੋਂ। ਇਹ ਵੀ ਅਲੀ ਦੀ ਬੱਚੀ ਆ, ਅਲੀ ਘੋੜਾ ਡੋਡਾ ਵਾਲਿਆਂ ਦਾ।
ਅੱਛਾ ਅੱਛਾ, ਅਲੀ ਦੀ ਤਾਂ ਬਹੁਤ ਨਾਮ ਹੈ ਵੀਰੇ, ਬਹੁਤ।
ਹਾਂਜੀ ਹਾਂਜੀ, ਉਹ ਘੋੜਾ ਬਹੁਤ ਮਸ਼ਹੂਰ ਆ, ਉਹਦੇ ਗਾਂਹ ਉਹਨਾਂ ਦਾ ਖਾਨਦਾਨ ਹੈਗਾ ਇੱਕ ਪ੍ਰਿੰਸ ਘੋੜਾ ਰਾਜੂ, ਉਹਨਾਂ ਦੇ ਉਹਨਾਂ ਦੇ ਖਾਨਦਾਨ ਦੀ ਇਹ ਵੀ ਬੱਚੀ ਛੇ ਸੱਤਾਂ ਮਹੀਨਿਆਂ ਦੀ ਇਹਦੀ ਹਾਣੀ ਆ, ਇਹ ਆਪਾਂ ਖਰੀਦੀ ਸੀਗੀ।
ਹਾਂ, ਹਾਂਜੀ ਹਾਂਜੀ।
ਇਹਦਾ ਮੁੱਲ, ਹਾਂਜੀ, ਇਹ ਇਹ ਵੀ ਸੇਲ ਵਾਸਤੇ ਆ।
ਇਹ ਵੀ ਸੇਲ ਵਾਸਤੇ ਆ ਹੁਣ ਵੀਰੇ?
ਇਹਦਾ ਮੁੱਲ ਇੱਕ ਲੱਖ ਪੰਜ ਹਜ਼ਾਰ ਰੁਪਏ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਤੇ ਆਹ ਹੈਗਾ ਆਪਣਾ ਵਛੇਰਾ,
ਹੂੰ
ਇਹ ਹੈਗਾ ਜੀ ਨੂਰੇ ਦਾ ਵਛੇਰਾ।
ਨੂਰੇ ਦਾ।
ਹਾਂਜੀ,
ਇਹਦੀ ਕਿੰਨੀ ਉਮਰ ਹੋ ਗਈ ਵੀਰੇ?
ਇਹ ਤਿੰਨ ਕੁ ਮਹੀਨਿਆਂ ਦਾ ਜੀ। ਹਾਂ
ਇਹਦੀ ਹਾਈਟ ਇਹਦੀ ਤਿੰਨ ਮਹੀਨਿਆਂ ਦਾ ਵੀ ਉਮਰ ਛੋਟੀ ਹੋਣ ਕਰਕੇ ਹਾਈਟ ਬਹੁਤ ਅੱਛੀ ਹੈ ਇਹਦੀ।
ਹਾਂਜੀ, ਹਾਂ ਹਾਂ, ਉਹ ਘੋੜਾ ਬਹੁਤ ਚੰਗਾ ਜੀ, ਹੱਡ ਪੈਰ ਦਾ ਘੋੜਾ ਬਹੁਤ ਭਾਰਾ। ਇਹ ਇਹ ਵੀ ਆਪਾਂ ਖਰੀਦਿਆ ਸੀਗਾ।
ਇਹ ਹੁਣ ਸੇਲ ਲਈ ਲੈ ਕੇ ਆਏ ਹੋ ਵੀਰੇ ਤੁਸੀਂ?
ਹਾਂਜੀ, ਸੇਲ ਲਈ ਲੈ ਕੇ ਆਂਦੇ ਜੀ ਬੱਚੇ ਸਾਰੇ।
ਇਹਦਾ ਕੀ ਮੁੱਲ ਕਰਦੇ ਹੋ ਵੀਰੇ?
ਇਹਦਾ ਮੁੱਲ ਹੈਗਾ ਜੀ ਪਝੱਤਰ ਹਜ਼ਾਰ ਰੁਪਇਆ।
ਓਕੇ। ਇੱਕ ਵੀਰਾਂ ਕੋਲ ਹੋਰ ਬਹੁਤ ਵੱਡਾ ਜਿਹੜਾ ਜਾਨਵਰ ਆ ਵੱਡੀ ਏਜ ਦਾ, ਉਹ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਵਧੀਆ ਜਿਹੜੀ ਇਹਦੀ ਹਾਈਟ ਆ ਹੋ ਚੁੱਕੀ ਆ ਤੇ ਵਧੀਆ ਵੀਰਾਂ ਨੇ ਡਾਈਟ ਇਹਦੀ ਦਿੱਤੀ ਆ। ਬਹੁਤ ਵਧੀਆ ਬਾਡੀ ਸਟਰਕਚਰ ਆ ਜਿਹੜਾ ਇਹਦਾ ਉਹ ਹੈਗਾ, ਬਹੁਤ ਛੋਟੇ ਕੰਨ ਹੈ। ਤੇ ਵੀਰ ਹੋਰਾਂ ਨਾਲ ਹੁਣ ਆਪਾਂ ਗੱਲ ਕਰਦੇ ਹਾਂ। ਵੀਰ ਜੀ, ਇਹ ਜਿਹੜੀ ਜਾਨਵਰ ਆਪਾਂ ਦੇਖ ਰਹੇ ਹਾਂ, ਇਹ ਕਿਹੜੀ ਬਲੱਡ ਲਾਈਨ ਦੇ ਵਿੱਚੋਂ ਹੈ?
ਇਹ ਰੋਬਿਨ ਘੋੜਾ ਜੀ, ਸਰੀਏ ਵਾਲੇ, ਸਰੀਏ ਵਾਲੇ ਘੋੜਾ ਰੋਬਿਨ ਬਹੁਤ ਵਧੀਆ, ਉਹਦੀ ਬੱਚੀ ਹੈ ਜੀ, ਇਹ ਘਰੇ ਜੰਮੀ ਆਪਣੇ।
ਓਕੇ, ਠੀਕ ਹੈ ਜੀ।
ਪੁੱਤਾਂ ਵਾਂਗੂ ਪਾਲੀ ਆ, ਤਿੰਨ ਸਾਲ ਦੀ ਹੋ ਗਈ ਆ ਇਹ, ਦੋ ਦੰਦ ਆ। ਤਿੰਨ ਵਾਰੀ ਇਹ ਫਸਟ ਵੀ ਆਈ ਆ, ਦੋ ਵਾਰੀ ਪਟਿਆਲੇ ਆਈ ਆ ਮੇਲੇ 'ਚ, ਇੱਕ ਵਾਰੀ ਆਲ ਇੰਡੀਆ 'ਚ ਚੌਥੇ ਨੰਬਰ ਤੇ ਆਈ ਆ।
ਠੀਕ ਹੈ ਜੀ,
ਆਲ ਇੰਡੀਆ ਦਾ ਫੇਰ ਸੀਗਾ ਪਟਿਆਲੇ। ਪਟਿਆਲੇ ਕਿਤੇ?
ਓਕੇ ਓਕੇ।
ਹਾਂ, ਪਟਿਆਲੇ। ਪਟਿਆਲੇ ਉਹਨੇ ਜਿੱਤੀ ਆ ਜੀ ਆਲ ਇੰਡੀਆ ਦਾ ਕੰਮ ਕੀਤਾ।
ਪਟਿਆਲੇ ਤੋਂ ਵੀਰ ਹੋਰਾਂ ਦੇ ਜਿਹੜੇ ਇਹ ਜਾਨਵਰ ਅਸੀਂ ਦੇਖ ਰਹੇ ਹਾਂ, ਇਹ ਚੈਂਪੀਅਨ ਜਾਨਵਰ ਹੈ ਜੀ, ਵੀਰ ਹੋਰਾਂ ਨੇ ਦੱਸਿਆ ਹੈਗਾ। ਤੇ ਵੀਰ ਜੀ, ਤੁਸੀਂ ਤਕਰੀਬਨ ਤਕਰੀਬਨ ਸਾਰੇ ਹੀ ਘੋੜਿਆਂ ਦੀ ਬਲੱਡ ਲਾਈਨ ਤੁਸੀਂ ਸੰਭਾਲ ਕੇ ਰੱਖੀ ਹੋਈ ਹੈ, ਕਿਸ ਤਰ੍ਹਾਂ ਤੁਸੀਂ ਇਕੱਠਾ ਕਰਿਆ ਹੈ ਸਾਰੀਆਂ ਬਲੱਡ ਲਾਈਨਾਂ ਨੂੰ?
ਇਹ ਬਸ ਜੀ ਸ਼ੁਰੂ ਤੋਂ ਹੀ ਆ ਜੀ, ਪਿਓ ਦਾਦੇ ਨੇ ਰੱਖੇ ਹੋਏ ਆ ਜੀ, ਉਹਨਾਂ ਦੇ ਗਾਂਹ ਤੁਰੇ ਹੋਣੇ ਉਹ ਬਈ। ਤੇ ਹਾਂਜੀ, ਘਰ ਦੇ ਬੱਚੇ ਸਾਰੇ ਆਪਦੇ ਪਾਲੇ ਪੂਲੇ ਆ।
ਅੱਛਾ, ਵੀ ਪਹਿਲਾਂ ਪਹਿਲਾਂ ਦਾਦਾ ਜੀ ਨੇ ਇਹ ਸ਼ੌਂਕ ਸੀਗਾ ਤੇ ਹੁਣ ਮੰਨ ਲਓ ਵੀ ਤੁਸੀਂ ਰੱਖ ਰਹੇ ਹੋਗੇ।
ਹਾਂਜੀ, ਪਹਿਲਾਂ ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ, ਗਾਂਹ ਉਹਨਾਂ ਸੰਭਾਲਦੇ ਆ, ਹਾਂਜੀ।
ਇਹਦਾ ਵੀਰ ਜੀ ਤੁਸੀਂ ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਸੱਤ ਲੱਖ ਰੁਪਏ ਜੀ।
ਓਕੇ, ਚੈਂਪੀਅਨ ਹੋਣ ਦੇ ਨਾਤੇ ਜਿਹੜਾ ਇਹਦਾ ਪ੍ਰਾਈਸ ਆ ਉਹ ਵੀ ਥੋੜਾ ਜ਼ਿਆਦਾ ਹੈਗਾ।
ਹਾਂਜੀ
ਇਹਦੀਆਂ ਕੀ ਕੁਆਲਿਟੀਆਂ ਨੇ ਵੀਰੇ ਵੀ ਜਿਹਨੂੰ ਚੈਂਪੀਅਨਸ਼ਿਪ ਦੇ ਵਿੱਚੋਂ ਜਿਹੜਾ ਉਹ ਇਹਨੂੰ ਪ੍ਰਾਈਜ਼ ਦਿੱਤਾ ਗਿਆ, ਹੋਰ ਕਾਫੀ ਸਾਰੇ ਜਾਨਵਰ ਜਿਹੜੇ ਮੇਲੇ ਦੇ ਵਿੱਚ ਹੈਗੇ ਨੇ ਉਹਨਾਂ ਨਾਲੋਂ ਕੀ ਡਿਫਰੈਂਸ ਹੈ ਇਹਦਾ?
ਹਾਂਜੀ ਹਾਂਜੀ। ਇੱਕ ਤਾਂ ਜੀ ਇਹ ਬਿਲਕੁਲ ਸਪੌਟਲੈਸ ਆ, ਇਹਦੇ ਕੋਈ ਸਪੌਟ ਨਹੀਂ ਗਾ, ਜਿਵੇਂ ਫੁਲਕਾਰੀ ਹੁੰਦੀ ਆ, ਫੁਲਕਾਰੀ ਕਹਿੰਦੇ ਨੇ ਆਪਾਂ ਸਪੌਟ ਨੂੰ, ਤੇ ਇਹਦੇ ਕੋਈ ਸਪੌਟ ਨਹੀਂ ਹੈਗਾ।
ਠੀਕ ਹੈ ਜੀ।
ਤੇ ਇੱਕ ਇਹਦੇ ਕੰਨਾਂ ਕੁੰਨਾਂ ਕਰਕੇ ਜਾਂ ਇਹਦੀ ਹਾਈਟ ਕਰਕੇ, ਇਹਨਾਂ ਦੀਆਂ ਪੌੜ ਫੂੜ ਕਰਕੇ ਹੁੰਦੇ ਆ, ਇਹਨਾਂ ਦੇ ਪੌੜ ਬਹੁਤ ਸੋਹਣੇ ਆ, ਯਾਨੀ ਕਿ ਆਹ ਸ਼ੇਪ ਗੋਲ ਆ, ਫਿੱਟ ਆ ਪੂਰੀ ਘੋੜੀ, ਤੇ ਤਾਂ ਕਰਕੇ ਇਹਨਾਂ ਨੂੰ ਇਹ ਇਹਦੇ ਕਰਕੇ ਪ੍ਰਾਈਜ਼ ਮਿਲਦਾ ਇਹ ਚੀਜ਼ਾਂ ਦਾ।
ਏਜ ਕਿੰਨੀ ਹੋ ਚੁੱਕੀ ਹੈ ਵੀਰੇ ਤੁਸੀਂ?
ਇਹਦੀ ਤਿੰਨ ਸਾਲ ਹੋ ਗਏ।
ਠੀਕ ਹੈ, ਤੇ
ਵਛੇਰੀਆਂ,
ਹੋਊਗੀ ਤੇ ਇਹਦੇ ਸਾਈਡਾਂ ਵਾਲੇ ਦੰਦ ਆ ਜਿਹੜੇ, ਉਹਨਾਂ ਦੀਆਂ ਟੋਪੀਆਂ ਲੈ ਜਾਣਗੀਆਂ, ਫਿਰ ਇਹ ਚਾਰ ਦੰਦ ਹੋ।
ਓਕੇ,
ਹਾਂਜੀ।
ਤੇ ਖੁਰਾ
ਖੁਰਾਕ ਇਹਨੂੰ ਜੀ ਜਮੀ, ਜੌਂ, ਬਾਜਰਾ ਆਪਾਂ ਰਿੰਨ ਕੇ ਸਰਦੀਆਂ 'ਚ ਵੀ ਇਹਨਾਂ ਨੂੰ ਪਾਈਦਾ, ਤੇ ਲਿਕੁਇਡ 'ਚ ਇਹਨੂੰ ਇਹਦੇ ਲੀਵਰ ਦੀ ਵਧੀਆ ਰੱਖਣ ਵਾਸਤੇ ਲਿਵੋਫਰੋਲ ਹੋ ਗਈ, ਇਹਨੂੰ ਸ਼ਾਰਕਾ ਫਰੋਲ ਹੋ ਗਈ ਦੁੱਧ 'ਚ, ਉੱਦਾਂ ਬਾਕੀ ਆਪਦਾ ਦੇਸੀ ਮਸਾਲੇ ਜਿਹੜੇ ਆਪਾਂ ਰਗੜਾਉਂਦੇ ਆ, ਉਹ ਇਹਨਾਂ ਨੂੰ ਪੈਂਦੇ ਰਹਿੰਦੇ ਆ।
ਛੋਲੇ, ਮੂੰਗਫਲੀ।
ਠੀਕ ਹੈ ਜੀ। ਇੱਕ ਵੀਰ ਜੀ ਸਾਡਾ ਹੋਰ ਸਵਾਲ ਸੀਗਾ ਵੀ ਜੇ ਇੱਕ ਜਾਨਵਰ ਆਪਾਂ ਘੋੜੀ ਜਾਂ ਘੋੜਾ ਆਪਾਂ ਖਰੀਦ ਲਿਆ ਹੈਗਾ, ਉਹ ਕਿੰਨੀ ਉਮਰ ਦੇ ਤੱਕ ਉਹ ਹਾਈਟ ਹੈ ਜਿਹੜਾ ਉਹ ਕਰਦਾ ਰਹਿੰਦਾ?
ਹਾਂਜੀ। ਇਹ ਬਲੱਡ ਲਾਈਨ ਦੇ ਸਿਰ ਤੇ ਹੈ ਜੀ। ਕਈ ਬਲੱਡ ਲਾਈਨ ਹੈਗੀਆਂ, ਉਹ ਪੰਜ ਸਾਲ ਤੱਕ ਵੀ ਹਾਈਟ ਕਰੀ ਜਾਂਦੀਆਂ। ਕਿਸੇ ਘੋੜਿਆਂ ਦੀ ਬਲੱਡ ਲਾਈਨ ਆ, ਉਹ ਚਾਰ ਸਾਲ ਤੱਕ ਕਰਦੇ ਆ। ਕਈ ਘੋੜੀਆਂ, ਜਿੱਦਾਂ ਬੱਚੀ ਆ, ਇਹਦੀ ਹਾਈਟ ਹੁਣ ਤਰੇਹਠ ਇੰਚ ਹੋ ਗਈ, ਜਦੋਂ ਇਹ ਪ੍ਰੈਗਨੈਂਟ ਹੋਊਗੀ ਤਾਂ ਉਦੋਂ ਬਾਅਦ 'ਚ ਕਈ ਵਾਰੀ ਦੋ ਸੂਇਆਂ ਤੋਂ ਬਾਅਦ ਵੀ ਘੋੜੀ ਇੱਕ ਡੇਢ ਇੰਚ ਫੇਰ ਕੱਦ ਕਰ ਜਾਂਦੀ ਹੈ।
ਹਾਈਟ।
ਹਾਂਜੀ ਦੋਸਤੋ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਹਾਂਜੀ।